ਲਓ ਵੀ ਦੋਸਤੋ, ਜਿਵੇਂ ਠੰਡ ਹੋ ਰਹੀ ਹੈ ਸ਼ੁਰੂ ਹੋਣਾ ਤੇ ਬਾਈਆਂ ਨਾ ਗੋਡੇ ਮੋਢੇ ਤੇ ਦਰਦਾਂ ਦੀ ਬਹੁਤ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਤੇ ਡਾਕਟਰ ਫਿਰ ਇੱਕੋ ਹੀ ਚੀਜ਼ ਕਹਿੰਦੇ ਨੇ ਕਿ ਬਾਈ ਆਹ ਖਾ ਲੈ ਜੇ ਰਹਿਣਾ ਸੌਖਾ ਜੀ।
ਹਾਂਜੀ ਹਾਂ, ਬਿਲਕੁਲ।
ਕਿਹੜੀ ਚੀਜ਼ ਆ ਬਾਈ ਉਹ?
ਬਾਈ ਐਂਡ ਜੇ ਤੇ ਕਹਿੰਦੇ ਹੁੰਦੇ ਨੇ ਡਾਕਟਰ ਵੀ ਯਾਰ ਤੁਸੀਂ ਹੁਣ ਬੱਕਰੇ ਦਾ ਅਚਾਰ ਖਾ ਲਓ ਵੀ ਠੀਕ ਹੋ ਜਾਓਗੇ।
ਸਹੀ ਗੱਲ ਹੈ, ਹੂੰ।
ਤਾਂ ਇਸ ਲਈ ਬਾਈ ਜੀ ਜਦੋਂ ਐਂਡ ਪੁਆਇੰਟ ਤੇ ਕਿਉਂ ਆਪਾਂ ਪਹਿਲਾਂ ਹੀ ਦਵਾਈਆਂ ਦਵੂਈਆਂ ਦਾ ਆਪਾਂ ਯਾਨੀ ਕਿ ਜਿਨ੍ਹਾਂ ਦੀ ਮਜਬੂਰੀ ਉਹ ਤਾਂ ਬੱਕਰੀ ਖਾਣੀ ਪੈਂਦੀ ਆ।
ਹੂੰ।
ਆਪਾਂ ਰੂਟੀਨ 'ਚ ਹੀ ਮੈਡੀਸਨ ਖਾਈ ਜਾਂਦੇ ਹਾਂ, ਆਹ ਖਾ ਲਈ ਗੋਲੀ, ਆਹ ਖਾ ਲਈ, ਛੱਡ ਕੇ ਸਰੀਰ ਨੂੰ ਲਾਓ ਖੁਰਾਕਾਂ ਤੇ, ਠੀਕ ਹੈ, ਦੇਸੀ ਖੁਰਾਕ ਤੇ, ਜਿਹੜੀ ਬੱਕਰੇ ਦਾ ਅਚਾਰ ਹੋ ਗਿਆ, ਮੁਰਗੇ ਦਾ ਅਚਾਰ ਹੋ ਗਿਆ ਤੇ ਮੱਛੀ ਦਾ ਅਚਾਰ ਹੋ ਗਿਆ।
ਹੂੰ, ਠੀਕ ਹੈ ਬਾਈ।
ਹਾਂਜੀ ਹਾਂ,
ਇਹ ਮਿਲੂਗਾ ਕਿੱਥੋਂ ਕਿੱਥੋਂ ਆਪਾਂ ਨੂੰ ਇਹ?
ਇਹ ਮਿਲੂਗਾ ਬਾਈ ਜੀ ਆਪਾਂ ਨੂੰ ਲੌਂਗੋਵਾਲ ਮੇਨ ਬ੍ਰਾਂਚ ਹੈ ਜਿੱਥੇ ਆਪਣਾ ਬਣਦਾ, ਤੇ ਇਹ ਹੈਗਾ ਬੜਬਰ ਟੋਲ ਪਲਾਜ਼ਾ, ਜਦੋਂ ਆਪਾਂ ਸੰਗਰੂਰ ਤੋਂ ਬਠਿੰਡੇ ਵੱਲ ਜਾਂਦੇ ਆ ਜਾਂ ਚੰਡੀਗੜ੍ਹ ਤੋਂ ਬਠਿੰਡਾ ਕਹਿ ਲਓ, ਬਠਿੰਡੇ ਤੋਂ ਚੰਡੀਗੜ੍ਹ ਕਹਿ ਲਓ, ਬੜਬਰ ਟੂਲ ਪਲਾਜ਼ਾ ਜੀ, ਸਾਰੇ ਸੱਜਣ ਜਾਣਦੇ ਆ।
ਹੂੰ, ਠੀਕ ਹੈ, ਠੀਕ ਹੈ। ਬੜਬੜ ਟੂਲ ਪਲਾਜ਼ੇ ਤੇ ਹੈ। ਹੂੰ
ਦਸ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਦੇ ਤੱਕ ਤੁਸੀਂ ਇੱਥੋਂ ਇਹ ਅਚਾਰ ਲੈ ਸਕਦੇ ਹੋ।
ਹੂੰ, ਠੀਕ ਹੈ।
ਅਗਰ ਤੈਨੂੰ ਤੁਹਾਨੂੰ ਇੱਥੋਂ ਨਹੀਂ ਮਿਲਦਾ, ਤੁਸੀਂ ਸਾਨੂੰ ਫੋਨ ਕਰੋ, ਆਰਡਰ ਬੁੱਕ ਕਰਾਓ, ਤੁਹਾਡੇ ਘਰ ਤੱਕ ਅਸੀਂ ਪਹੁੰਚਾਵਾਂਗੇ।
ਹੂੰ ਹੂੰ, ਠੀਕ ਹੈ।
ਹਾਂਜੀ ਹਾਂ
ਲਓ ਮਿੱਤਰੋ, ਨੰਬਰ ਇੱਕ ਕੰਮ ਹੈ ਬਾਈਆਂ ਦਾ, ਕਿਉਂਕਿ ਕਿੰਨੇ ਚਿਰ ਹੋ ਗਿਆ ਬਾਈ ਕਰ ਦੇਣਾ ਆਪਾਂ ਨੂੰ ਇਹ?
ਬਾਈ, ਤੀਜਾ ਸਾਲ ਹੈ ਜੀ ਇਸ ਵਾਰੀ।
ਤੀਜਾ ਸਾਲ ਹੈਗਾ, ਟੌਪ ਦਾ ਕੰਮ ਹੈਗਾ ਬਾਈ।
ਹਾਂਜੀ ਹਾਂ, ਬਹੁਤ ਵਧੀਆ ਜੀ। ਟੌਪ ਦਾ ਦੇਖੋ ਇਹ ਹੈ ਜੀ, ਸਾਡੀ ਨਾ ਗਰੰਟੀਆਂ ਦੋ ਤਿੰਨ।
ਹੂੰ ਹੂੰ
ਦੇਖੋ ਅਸੀਂ ਕਹਿੰਦੇ ਵੀ ਕਸਟਮਰ ਯਾਰ ਆਪਦਾ ਪੈਸਾ ਲਾਵੇ, ਉਹਨੂੰ ਚੀਜ਼ ਵਧੀਆ ਲੱਗੇ ਫੇਰ ਸਾਨੂੰ ਸਕੂਨ ਆ।
ਹੂੰ
ਠੀਕ ਹੈ, ਤੁਹਾਨੂੰ ਨਹੀਂ ਵਧੀਆ ਲੱਗਿਆ, ਤੁਹਾਨੂੰ ਤੁਹਾਡਾ ਖਰਾਬ ਹੋ ਗਿਆ, ਤੁਸੀਂ ਸਾਨੂੰ ਵਾਪਸ ਕਰੋ, ਠੀਕ ਹੈ ਜੀ, ਆਪਦੇ ਪੈਸੇ ਚੱਕੋ।
ਹੂੰ ਹੂੰ ਹੂੰ, ਠੀਕ ਹੈ।
ਦੋ ਦਿਨ ਖਾ ਲਓ, ਜੇ ਫੇਰ ਵੀ ਨਹੀਂ ਵਧੀਆ ਲੱਗਿਆ ਤਾਂ ਵੀ ਵਾਪਸ ਕਰੋ।
ਠੀਕ। ਕਿਹੜੇ ਕਿਹੜੇ ਅਚਾਰ ਹੁੰਦੇ ਨੇ ਆਪਣੇ ਕੋਲ
ਆਪਣੇ ਕੋਲ ਬੱਕਰੇ ਦਾ, ਮੱਛੀ ਦਾ ਤੇ ਦੇਸੀ ਮੁਰਗੇ ਦਾ ਇੱਕ ਮਹੀਨੇ ਦੀ ਫਰਿੱਜ ਦੇ ਵਿੱਚ ਹੈ ਜੀ।
ਤੇ ਗਾਰੰਟੀ ਕਿੰਨੇ ਚਿਰ ਦੀ ਹੈ?
ਉੱਲੀ ਲੱਗ ਜੇ, ਖੱਟਾ ਹੋ ਜੇ, ਕੋਈ ਵੀ ਪ੍ਰੋਬਲਮ ਆ ਜੇ, ਠੀਕ ਹੈ ਜੀ, ਇਹਨੂੰ ਪਾਣੀ ਨਾ ਲੱਗਣ ਦਿਓ, ਹੱਥ ਨਾਲ ਨਾ ਕੱਢੋ, ਚਮਚੇ ਯੂਜ਼ ਕਰੋ ਬਸ।
ਹੂੰ ਹੂੰ ਹੂੰ, ਤੇ ਡਿਲੀਵਰੀ ਕਿੱਦਾਂ ਕਰ ਦਾਂਗੇ?
ਆਲ ਪੰਜਾਬ ਜੀ।
ਆਲ ਪੰਜਾਬ।
ਹਾਂਜੀ ਹਾਂ, ਖਰਚਾ ਨਾਰਮਲੀ ਥੋੜਾ ਹੀ ਲੈਂਦੇ ਆ ਜੀ।
ਖਰਚਾ ਵਾਲਾ ਤਾਂ ਨਹੀਂ ਲੈਂਦੇ? ਠੀਕ ਹੈ, ਘਰੇ ਬੈਠੇ ਮੰਗਾ ਸਕਦੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਘਰੇ ਬੈਠੇ ਆਰਡਰ ਕਰ ਸਕਦੇ ਹੋ।
ਲਓ ਮਿੱਤਰੋ, ਜਿਹੜੇ ਭਰਾ ਸੋਚਦੇ ਨੇ ਕਿ ਰੰਧਾਵੇ ਵਾਲਿਆਂ ਦਾ ਦੇਸੀ ਬੱਕਰੇ, ਦੇਸੀ ਮੁਰਗੇ ਤੇ ਮੱਛੀ ਦਾ ਅਚਾਰ ਖਾਣਾ ਹੈਗਾ ਤੇ ਬਈ ਮੰਗਾਉਣਾ ਆਪਾਂ ਘਰੇ ਬਹਿ ਕੇ, ਤਾਂ ਆਰਡਰ ਕਰ ਦਿਓ ਬਾਈ ਜੀ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਹ ਨੰਬਰ ਦੇ ਉੱਤੇ ਕਾਲ ਕਰ ਲਓ ਬਾਈ ਜੀ। ਤੇ ਜਿਹੜਾ ਕੋਈ ਭਰਾ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾ ਰਿਹਾ, ਬੜਬੜ ਟੂਲ ਪਲਾਜ਼ੇ ਦੇ ਉੱਤੇ ਬਾਈ ਹਰੀ ਬੈਠੇ ਨੇ, ਬਾਪੂ ਜੀ ਬੈਠੇ ਨੇਗੇ, ਤੇ ਇਹਨਾਂ ਤੋਂ ਜਾ ਕੇ ਅੱਧਾ ਕਿਲੋ, ਕਿਲੋ ਦੀ ਪੈਕਿੰਗ, ਦੋ ਕਿਲੋ ਦੀ ਪੈਕਿੰਗ, ਪੰਜ ਕਿਲੋ ਦੀ ਪੈਕਿੰਗ ਜਿਹੜੀ ਮਿਲ ਜੂਗੀ ਬਾਈ ਜੀ।
ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਪ੍ਰਵਾਸੀਆਂ ਦਾ ਦੇਖ ਲਓ, ਅੱਜ ਕੱਲ੍ਹ ਆਪਣੇ ਪੰਜਾਬ ਵਾਲੇ ਮੁੰਡਿਆਂ ਤੇ ਕਿੰਨਾ ਧਾਵਾ ਬੋਲ ਰਹੇ ਨੇ, ਤਾਂ ਇੱਕ ਵਾਰੀ ਪੰਜਾਬੀ ਬੰਦਿਆਂ ਨੂੰ ਵੀ ਜ਼ਰੂਰ ਮੌਕਾ ਦਿਓ।
ਦਿਓ ਜੀ। ਹੂੰ ਹੂੰ
ਇਹ ਬਾਪੂ ਜੀ ਬੈਠੇ ਨੇ, ਆਹ ਮੁੰਡਾ ਬੈਠਾ, ਤੁਸੀਂ ਇਹ ਸਾਡੀ ਦੇਸੀ ਰੈਸਪੀ ਨੂੰ, ਤੁਹਾਡੇ ਆਪਦੇ ਪੰਜਾਬ ਦੇ ਹਾਂ ਅਸੀਂ, ਸਾਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ, ਇੱਥੋਂ ਜ਼ਰੂਰ ਟੇਸਟ ਕਰੋ।
ਹੂੰ ਹੂੰ
ਨਹੀਂ ਪਸੰਦ ਲੱਗਿਆ ਤਾਂ ਅੱਗੇ ਪ੍ਰਮੋਟ ਨਾ ਕਰੋ, ਜੇ ਤੁਹਾਨੂੰ ਪਸੰਦ ਲੱਗਦਾ ਤਾਂ ਅੱਗੇ ਦੀ ਅੱਗੇ ਦੱਸ।
ਹੂੰ, ਸਹੀ ਗੱਲ ਹੈ।
ਹਾਂਜੀ ਹਾਂ,
ਲਓ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਚੱਲੇ ਜਾਂਦਾ ਹੈ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋਗੇ, ਤੇ ਜਿਹੜੇ ਭਰਾ ਇਹ ਰੋਡ ਦੇ ਉੱਤੋਂ ਲੰਘਦੇ ਨੇਗੇ ਉਹ ਇੱਥੋਂ ਆ ਕੇ ਲਿਜਾ ਵੀ ਸਕਦੇ ਨੇ।
ਹੂੰ ਬਿਲਕੁਲ ਜੀ, ਬਿਲਕੁਲ।
ਚੱਕ ਲਓ ਫੋਨ ਤੇ ਕਰ ਲਓ ਆਰਡਰ। ਧੰਨਵਾਦ ਜੀ।
ਧੰਨਵਾਦ ਜੀ।